ਇੱਧਰ ਮੇਰੀਆਂ ਭੈਣਾਂ ਵਾਸਤੇ ਮੇਕਅਪ ਦਾ ਸਮਾਨ, ਚੂੜੇ ਦਾ ਸਮਾਨ। ਲਓ ਜੀ, ਅੱਧਾ ਪੌਣਾ ਘੰਟਾ ਵਿਚਾਰੇ ਦੀ ਭਕਾਈ ਕਰਾਉਣ ਤੋਂ ਬਾਅਦ ਇਹਨਾਂ ਨੇ ਆ ਪਹਿਲਾਂ ਵਾਲਾ ਪਸੰਦ ਆ ਗਿਆ। ਵਿਸਾਖੀ ਦੇ ਪਵਿੱਤਰ ਦਿਹਾੜੇ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ। ਤੇ ਅੱਜ ਅਸੀਂ ਆਏ ਹਾਂ ਵਿਸਾਖੀ ਦੇ ਪਵਿੱਤਰ ਦਿਹਾੜੇ ਤੇ ਹਾਜੀ ਰਤਨ ਗੁਰੂ ਘਰ ਆਪਣੀ ਹਾਜ਼ਰੀ ਲਵਾਉਣ। ਆਓ ਸਾਰੇ ਕਰੀਏ ਦਰਸ਼ਨ। ਦੋਸਤੋ, ਜੁੜੇ ਰਹੋ ਸਾਡੇ ਨਾਲ ਬਲੌਗ ਦੇ ਵਿੱਚ। ਅੱਜ ਅਸੀਂ ਦਰਸ਼ਨ ਕਰਾਂਗੇ ਤੇ ਨਾਲ ਆਪਣੇ ਦਰਸ਼ਕਾਂ ਨੂੰ ਵੀ ਸਾਰੇ ਦਰਸ਼ਨ ਕਰਾਵਾਂਗੇ। ਤੋ ਆਜੋ ਆਪਾਂ ਕਰਦੇ ਹਾਂ ਦਰਸ਼ਨ ਅੱਗੇ ਚੱਲ ਕੇ ਗੁਰੂ ਘਰ ਦੇ।
ਤੇਰੇ ਪਾਸੇ ਮੋੜਾ ਜਾਂ ਭੁੱਲ ਗਏ ਸਰਸਾ ਦੇ ਉਹ ਤਾਜ ਤਖਤ ਕਿੱਥੇ?
ਹੱਥ ਧੋ ਕੇ ਅੱਗੇ ਮੱਥਾ ਟੇਕਣ ਚੱਲਣਾ ਆਪਾਂ ਹੁਣ।
ਪ੍ਰਸ਼ਾਦ ਖਾਧਾ ਸੀ।
ਟੇਕ ਲਿਆ ਮੱਥਾ? ਚਲੋ ਹੁਣ ਸਰੋਵਰ ਸਾਹਿਬ ਚੱਲਣਾ। ਸਰੋਵਰ ਸਾਹਿਬ ਕਿੱਧਰ ਜਾਊਗਾ ਜੀ ਹੁਣ? ਸਰੋਵਰ ਤੇ। ਬਹੁਤ ਸਾਫ਼ ਤੇ ਸਪਸ਼ਟ ਪਾਣੀ ਹੈ ਸਰੋਵਰ ਦਾ, ਤੁਸੀਂ ਦੇਖ ਸਕਦੇ ਹੋ। ਬਹੁਤ ਸੰਗਤਾਂ ਇਹਦੇ ਵਿੱਚ ਉਹ ਸਮਾਨ ਵਗੈਰਾ ਲੱਗਿਆ ਹੋਇਆ, ਉਹ ਸਟਾਲਾਂ ਲੱਗੀਆਂ ਹੋਈਆਂ ਨੇ, ਸਟਾਲਾਂ ਦੇਖਦੇ ਆ। ਬਹੁਤ ਸੋਹਣਾ ਸਮਾਨ ਮੇਲੇ ਵਿੱਚ ਆਇਆ ਹੋਇਆ ਜੋ ਕਿ ਗੁਰੂਆਂ ਨਾਲ ਰਿਲੇਟਿਵ ਹੈ। ਦੇਖੋ ਜਿਵੇਂ ਕਿ ਕੜੇ ਪਏ ਨੇ, ਕੜਿਆਂ ਦੇ ਸਟਾਲਾਂ ਨੇ। ਇੱਧਰ ਮੇਰੀਆਂ ਭੈਣਾਂ ਵਾਸਤੇ ਮੇਕਅਪ ਦਾ ਸਮਾਨ, ਚੂੜੇ ਦਾ ਸਮਾਨ।
ਫੋਲੋ ਮੀ ਪੈਸੇ ਨਹੀਂ ਗਾਈ।
ਫੋਲੋ ਮੀ, ਪੈਸੇ ਪੂਸੇ ਨਹੀਂ ਕਿ ਜੋ ਮਰਜ਼ੀ ਸ਼ਾਪਿੰਗ ਕਰ ਲਓ ਬਗੈਰ ਪੈਸਿਆਂ ਤੋਂ, ਪੈਸਿਆਂ ਦੀ ਸ਼ਾਪਿੰਗ ਨਹੀਂ ਕੀ। ਬਹੁਤ ਸੋਹਣਾ ਸਮਾਨ ਹੈ ਮੇਲੇ ਵਿੱਚ। ਅਨੂ ਕੀ ਲੂਗਾ ਪੁੱਤ? ਹਾਂ ਹੈ, ਤੈਨੂੰ ਆਹੀ ਪਸੰਦ ਆਉਂਦਾ ਹੈਗਾ? ਆਪਾਂ ਹੋਰ ਮੇਲਾ ਦੇਖ ਕੇ ਆਉਣੇ ਆਉਂਦੇ, ਤੁਸੀਂ ਲਓ। ਕੀ ਲਊਗੀ?
ਸਾਡੇ ਵਾਸਤੇ ਇਹ ਨਹੀਂ ਖੇਡਾਂ ਹੀ ਆ। ਉਹ ਉਹ ਸੀ ਇੱਧਰ ਆ ਜਾ।
ਆ ਲਓ ਜੀ, ਇਹਨਾਂ ਸਮਾਨ ਵੀ ਲੱਭ ਗਿਆ। ਹਾਂ, ਪਸੰਦ ਹੈ? ਪਸੰਦ ਆ ਰਿਹਾ ਕੋਈ?
ਦੇਖਦੇ ਆ ਹੌਲੀ ਹੌਲੀ ਪਸੰਦ ਆਉਣਗੇ।
ਤੇ ਹੌਲੀ ਹੌਲੀ ਪਸੰਦ ਆਊਗਾ, ਅੱਧਾ ਪੌਣਾ ਘੰਟਾ ਲਾਉਣਗੀਆਂ, ਫਿਰ ਕਹਿਣਗੇ ਭਾਈ ਇਹ 'ਚ ਰੰਗ ਕੋਈ ਹੋਰ ਹੈਗਾ। ਪਹਿਲਾਂ ਰੰਗ ਨਹੀਂ ਪਸੰਦ ਆਉਣਾ, ਰੰਗ ਪਸੰਦ ਆ ਗਿਆ ਡਿਜ਼ਾਈਨ ਨਹੀਂ ਆਉਣਾ, ਡਿਜ਼ਾਈਨ ਪਸੰਦ ਆ ਗਿਆ ਫਿਰ ਕਹਿਣਗੇ ਇਹ 'ਚ ਰੰਗ ਹੋਰ ਹੈਗਾ ਕੋਈ। ਇਹ ਯਾਰ ਟਰਾਈ ਟਰੂਈ ਮਾਰ ਰਹੀ ਹੈ, ਪੂਰੀ ਟਰਾਈ ਚੱਲਦੀ ਹੈ, ਟਰਾਈ ਜੋਰਾਂ ਸ਼ੋਰਾਂ ਤੇ ਚੱਲਦੀ ਹੈ।
ਆ ਫੜੋ ਆਣਾ ਗੁੰਮ ਜੇ ਸੋਹਣੇ ਦਾ।
ਉਸ ਤੋਂ ਬਾਅਦ ਦੇਖਦੇ ਕੀ ਕਰਦੇ ਆ। ਉਹ ਵੀਰੇ ਨੇ ਸ਼ੀਸ਼ਾ ਦੇ ਦਿੱਤਾ, ਕਹਿੰਦਾ ਸ਼ੀਸ਼ਾ ਹੀ ਦੇਖ ਲਓ, ਹਨਾ।
ਕਿਵੇਂ ਆ?
ਸਹੀ ਲੱਗਦਾ।
ਇਹਦੇ ਨਾਲ ਸੋਹਣਾ ਲੱਗਦਾ।
ਹਾਂ, ਸਹੀ ਹੈ, ਸਹੀ ਹੈ, ਸੋਹਣਾ ਸੋਹਣਾ।
ਦੋ ਲੈਣੇ, ਇੱਕ ਮੇਰੇ ਨਾਲ।
ਉਹ ਕਹਿੰਦੇ ਦੋ ਲੈਣੇ, ਠੀਕ ਠੀਕ ਲਾ ਲਾ।
ਦੋ, ਇੱਕ, ਦੋ।
ਦੋ ਹੀ ਲਵਾਂਗੇ। ਚੱਲ ਦੇਖਦੇ ਆ ਕੀ ਲੈਂਦੇ ਆ। ਲਓ ਜੀ, ਅੱਧਾ ਪੌਣਾ ਘੰਟਾ ਵਿਚਾਰੇ ਦੀ ਭਕਾਈ ਕਰਾਉਣ ਤੋਂ ਬਾਅਦ ਇਹਨਾਂ ਨੇ ਆ ਪਹਿਲਾਂ ਵਾਲਾ ਪਸੰਦ ਆ ਗਿਆ। ਛੱਡਿਆ ਕੋਈ ਟੌਪਸ ਨਹੀਂ ਦੇਖੇ ਬਿਨਾਂ। ਦਿਖਾਇਓ ਮਾੜਾ ਜਿਹਾ ਕਿਵੇਂ ਆ। ਆ ਤੁਸੀਂ ਵੀ ਦੇਖ ਕੇ ਦੱਸੋ ਤੁਹਾਨੂੰ ਕਿਵੇਂ ਲੱਗੇ ਸਾਰਿਆਂ ਨੂੰ। ਆ ਸੋਹਣੇ ਆ ਵੈਸੇ ਤਾਂ, ਪਰ ਐ ਵੀ ਟਰਾਈ ਟਰੂਈ ਕਰਨ ਤੋਂ ਬਾਅਦ
ਭਰਜਾਈ ਨੇ ਇੱਕੋ ਜਿਹੇ ਲੈਤੇ ਆ।
ਹੁਣ ਤਾਂ ਭਾਈ ਨੇ ਭਜਾਈ ਦੇਣਾ ਸੀ, ਭੱਜੋ ਬਈ।
ਹੈ
ਫਿਰ ਜੇਬ ਨੂੰ ਪੈ ਗਈ, ਉਹ ਜੇਬ ਨੂੰ ਪੈ ਗਈ, ਉਹ ਜੇਬ ਬਚਾ ਲਓ, ਜੇਬ ਬਚਾ ਲਓ। ਇਹ
ਪੈਸੇ ਦੋ ਸੋਨੇ ਦਾ ਇਹ।
ਅੱਛਾ, ਗੋਲਡ ਦੇ ਸਿਰ ਚੱਲੇ ਸੀ। ਆ ਲਓ ਜੀ, ਕਰ ਦਿਓ ਖਾਲੀ। ਫਾਈਨਲੀ ਪਸੰਦ ਆਈ ਗਿਆ। ਮੈਨੂੰ ਤਾਂ ਐ ਸੀ ਅੱਜ ਅੱਧਾ ਪੌਣਾ ਘੰਟਾ ਲਾਉਣ ਤੋਂ ਬਾਅਦ ਕਹਿਣਗੇ ਨਾ ਆਪਾਂ ਰੰਗ ਕੋਈ ਹੋਰ ਦਿਖਾ ਦੇ। ਰੰਗ ਵੀ ਦੇਖ ਲਿਆ, ਡਿਜ਼ਾਈਨ ਵੀ ਦੇਖ ਲਿਆ, ਪਸੰਦ ਵੀ ਆ ਗਿਆ। ਸ਼ੁਕਰ ਹੈ ਰੱਬ ਦਾ, ਪਹਿਲੀ ਵਾਰੀ ਕੋਈ ਚੀਜ਼ ਪਸੰਦ ਆਈ ਹੈ। ਜਲਦੀ ਕਰੋ ਹੁਣ, ਕੈਂਸਲ ਨਾ ਕਰ ਦਿਓ।
ਨਹੀਂ ਨਹੀਂ, ਕੋਲੀਆਂ ਚੈੱਕ ਕਰ
ਚੈੱਕ ਕਰ ਰਹੇ ਸੀ।
ਅੱਛਾ, ਹਾਲੇ ਚੈਕਿੰਗ ਚੱਲ ਰਹੀ ਹੈ ਵੀ ਗੋਲੀਆਂ ਗੋਲੀਆਂ ਸਹੀ ਹੈ।
ਡਾਇਮੰਡ ਬਹੁਤ ਮਹਿੰਗਾ ਨਾ।
ਇਹਦਾ ਕੁੰਡਾ ਨਹੀਂ ਲੱਗਦਾ।
ਪਰਸ ਤਾਂ ਤੇਰੇ ਕੋਲ ਸੀਗਾ?
ਉਹਨਾਂ ਕੋਲੇ ਆ
ਸ਼ੈਰੀ ਓਏ, ਸ਼ੈ- ਸ਼ੈਰੀ ਪਰਸ ਲੈ ਕੇ ਚਲਾ ਗਿਆ। ਦੇਖਦੇ ਨਾ ਬੁਲਾ ਕੇ ਲਿਆਉਣਾ, ਕਿੱਧਰ ਲੈ ਗਏ। ਉਹ ਪਰਸ ਤੇਰੇ ਕੋਲੇ ਆ? ਮੰਮਾ ਨੂੰ ਦੇ ਕੇ ਬੁਲਾਈ ਜਾਂਦਾ। ਜਾ, ਚੱਲ ਚੱਲ ਚੱਲ। ਇਹ ਸਾਲੇ ਖਜ਼ਾਨਾ ਖਾਲੀ ਕਰਕੇ ਰਹਿਣਗੇ ਅੱਜ। ਰੇਟ ਰੂਟ ਘੱਟ ਵੱਧ ਨਹੀਂ।
ਰੇਟ ਇੱਕੋ ਹੀ ਕਰ ਰੱਖਿਆ ਆਪਾਂ ਨੇ। ਧੁੱਪ ਵੀ ਅੱਜ ਦੁਕਾਨ ਹੈ ਵੀਰੇ, ਜਦੋਂ ਮਰਜ਼ੀ ਆ ਜਾਓ, ਉੱਥੇ ਪੁੱਛ ਲਓ ਕੀ ਰੇਟ ਦੀ ਹੈ।
ਚੱਲ ਕੋਈ ਗੱਲ ਨਹੀਂ, ਕਿਉਂ ਦਸ ਵੀਹ ਪਿੱਛੇ ਚਿਰ ਤੱਕ ਉਹਨੇ ਵੀ ਅੱਜ
ਇੱਥੇ ਬੁੜੀਆਂ ਦਾ ਕੰਮ ਹੀ ਹੁੰਦਾ।
ਉਹ ਅੱਧਾ ਘੰਟਾ ਵਾਲੇ ਦਾ ਟਾਈਮ ਵੀ ਖਰਾਬ ਕਰਾਉਣਾ ਸੀ, ਉਹਦੇ ਪੈਸੇ ਵੀ ਲੈਣੇ ਉਹਨੇ।
ਫੜਾ ਦੇ ਆਲੇ ਬਸ।
ਹਾਂ, ਹੋ ਗਏ ਫਾਈਨਲ। ਪਰਸ ਤੁਹਾਨੂੰ ਖਾਲੀ ਕਰਤਾ ਜੀ, ਰਹਿ ਗਿਆ।
ਖਾਲੀ ਪਏ।
ਚਲੋ ਲੰਗਰ ਨਹੀਂ ਖਾਣਾ ਲੰਗਰ? ਚਲੋ ਚੱਲੀਏ ਫਿਰ। ਵਾਹਿਗੁਰੂ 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 ਬੋਲੋ, ਵਾਹਿਗੁਰੂ ਵਾਹਿਗੁਰੂ। ਦੋਸਤੋ, ਹਾਸੀ ਮਜ਼ਾਕ ਆਦਿ ਥਾਂ ਤੇ ਸਾਨੂੰ ਬਹੁਤ ਵਧੀਆ ਲੱਗਿਆ ਹਾਜੀ ਰਤਨ ਗੁਰੂ ਘਰ ਆ ਕੇ। ਮੇਲੇ ਦਾ ਬਾਹਰ ਦਾ ਦ੍ਰਿਸ਼ ਦੇਖ ਲਓ, ਬਹੁਤ ਸੋਹਣਾ ਦ੍ਰਿਸ਼ ਹੈ। ਪੇੜ ਪੌਦੇ ਵਧੀਆ ਲੱਗੇ ਹੋਏ ਨੇ, ਸਾਰੀਆਂ ਰੇਹੜੀਆਂ ਲੱਗੀਆਂ ਹੋਈਆਂ ਨੇ ਖਾਣ ਪੀਣ ਦੀਆਂ। ਗੰਨੇ ਦਾ ਜੂਸ, ਘੁਲਾੜੀ ਚੱਲਦੀ ਹੈ, ਘੁਲਾੜੀ। ਚਲੋ ਲੰਗਰ ਹਾਲ ਕਨੀ ਚੱਲਦੇ ਆਂ, ਲੰਗਰ ਛਕਦੇ ਆਂ। ਸੰਗਤਾਂ ਲੰਗਰ ਹਾਲ ਵਿੱਚ ਪਹੁੰਚ ਚੁੱਕੀਆਂ ਨੇ, ਹੈਨਾ। ਬਾਏ।
ਇੱਕ ਰੋਟਾ ਦੇਖੋ ਕਿੱਥੋਂ ਲੈਣੀ।
ਹੁਣ ਗੇੜੇ ਗੂੜੇ ਕੱਢ ਕੇ ਗਿਫਟ ਗੁਫਟ ਲੈ ਕੇ ਆਦੇ ਸ਼ਾਪਿੰਗ ਕਰਕੇ।
ਸੇਵਾਦਾਰ ਵੀਰ ਬੜੇ ਚਾਅ ਨਾਲ ਲੰਗਰ ਦੀ ਸੇਵਾ ਕਰ ਰਹੇ ਨੇ। ਸਾਡੇ ਸੰਗਤਾਂ ਵੀ ਲੰਗਰ ਛਕ ਰਹੀਆਂ ਨੇ। ਹੈਲੋ ਵਿਸ਼ਨੂੰ। ਲੋ ਜੀ, ਲੰਗਰ ਛਕਣ ਤੋਂ ਬਾਅਦ ਫਾਈਨਲੀ ਸਾਡੇ ਸੰਗਤਾਂ ਹੋ ਗਈਆਂ ਫ੍ਰੀ। ਇੱਧਰ ਬਹੁਤ ਸੋਹਣੀ ਸਰਵਿਸ ਦਿੱਤੀ ਹੋਈ ਉਹਨਾਂ ਨੇ। ਪਾਣੀ ਪੀਣ ਲਈ ਟਰੈਕਟਰ ਲਗਾਇਆ ਹੋਇਆ, ਡਿਸਪੋਜ਼ਲ ਇੱਥੇ ਨਾਲ ਦੇ ਨਾਲ ਕਚਰਾ ਨਹੀਂ ਫੈਲਦਾ। ਬਹੁਤ ਸੋਹਣਾ ਸਿਸਟਮ ਹੈ, ਡਿਸਪੋਜ਼ਲ ਲਗਾਇਆ। ਹੋ ਗਿਆ ਫਾਈਨਲ?
ਹੋ ਗਿਆ।
ਚਲੋ ਜੀ, ਪੇਟ ਪੂਜਾ ਹੋ ਗਈ ਹੁਣ। ਸਵਾਦ ਬਹੁਤ ਸੀ ਲੰਗਰ।
ਸਵਾਦ ਬਹੁਤ ਸੀਗਾ, ਕੜੀ ਇੰਨੀ ਸਵਾਦ ਸੀ।
ਹਾਂ, ਸੱਚੀ ਸਵਾਦ ਸੀ ਲੰਗਰ ਬਹੁਤ।
ਹਾਂ, ਬਹੁਤ। ਅਨੂ ਦੀ ਫੇਵਰੇਟ ਆ ਕੜੀ ਚੌਲ।
ਹੂੰ ਬਾਕੀ ਸੰਗਤਾਂ ਆਪਣੇ ਕਿੱਥੇ ਰਹਿ ਗਈਆਂ? ਸਾਹਮਣੇ ਜਾਓ, ਸਾਹਮਣੇ। ਲੋ ਜੀ, ਪਾਣੀ ਪੀਣ ਤੋਂ ਬਾਅਦ ਬਰਤਨ ਦੀ ਸੇਵਾ। ਇਹ ਵਧੀਆ, ਆਪਣਾ ਪਾਣੀ ਪੀਓ, ਬਰਤਨ ਸਾਫ਼ ਕਰੋ, ਰੱਖ ਦਿਓ ਜਿਹਨੂੰ ਲੋੜ ਹੈ।
ਮੈਂ ਨਾ ਭਾਂਡੇ
ਹਾਂ, ਸਵਾਦ ਨਾਲ ਭਾਂਡੇ ਮਾਂਜਦੇ ਆ।
ਪਿੰਡ ਮਾਂਜਦੇ ਹੁੰਦੇ ਸੀ, ਪਹਿਲੀ ਵਾਰ ਮਾਂਜੇ ਹੁਣ।
ਸ਼ਰ ਬਹੁਤ ਚਿਰ ਬਾਅਦ ਸਵਾਦ ਨਾਲ ਭਾਂਡੇ ਮਾਂਜੇ ਨਾ। ਇੱਥੇ ਬਰਤਨ ਧੋ ਕੇ ਇੱਥੇ ਰੱਖ ਜਾਂਦੇ ਨੇ। ਜਿਹਨਾਂ ਸੰਗਤਾਂ ਨੂੰ ਲੋੜ ਹੈ, ਇੱਥੋਂ ਬਰਤਨ ਲੈ ਲੈਂਦੀਆਂ ਤੇ ਪਾਣੀ ਪੀਣ ਤੋਂ ਬਾਅਦ ਆਪਣੇ ਬਰਤਨ ਸਾਫ਼ ਕਰਕੇ ਇੱਥੇ ਰੱਖ ਲੈਂਦੇ ਨੇ। ਸੋਹਣਾ ਸਿਸਟਮ ਬਣਾਇਆ ਵਧੀਆ। ਲੋ ਜੀ, ਫਾਈਨਲੀ ਅਸੀਂ ਫ੍ਰੀ ਹੋਣ ਤੋਂ ਬਾਅਦ ਹੁਣ ਜੋੜਾ ਘਰ ਵਿੱਚ ਚੱਲੇ ਆਂ ਤੇ ਆਪਣੇ ਜੋੜੇ ਲੈ ਰਹੇ ਆਂ ਤੇ ਸਾਨੂੰ ਟੋਕਨ ਨੰਬਰ ਮਿਲਿਆ ਸੀਗਾ ਚੌਂਤੀ, ਅੱਜ ਦਾ ਲੱਕੀ ਨੰਬਰ। ਲੋ ਜੀ ਭਾਜੀ, ਜੋੜੇ ਦੇ ਨਾਲ ਹੀ ਪਏ ਆ ਚੌਂਤੀ ਨੰਬਰ। ਭਾਈ ਬਾਹਲੇ ਹੋ ਰਹੇ
ਜ਼ਿਆਦੇ ਆ।
ਇੱਧਰ ਹੀ ਬਾਹਰ ਹੀ ਆਉਣ ਦਿਓ।
ਹਲੋ।
ਆਪਦੇ ਆਪਦੇ ਪਾ ਲਿਓ, ਕਿਤੇ ਇੱਕ ਦੂਜੇ ਦਾ ਪਾ ਲਿਓ। ਇੱਕ ਚੱਪਲ ਕਿਸੇ ਦੀ ਪਾ ਲਓ, ਦੂਜੀ ਕਿਸੇ ਦੀ ਪਾ ਲਓ। ਆਏ ਹਾਏ, ਮੁੜ ਕੇ ਘਰ ਜਾ ਕੇ ਚੱਪਲਾਂ ਲੱਭੀ ਜਾਓ। ਚਲੋ ਜੀ, ਲੋ ਜੀ, ਹੁਣ ਸਾਨੂੰ ਜੋੜੇ ਮਿਲ ਚੁੱਕੇ ਨੇ ਤੇ ਇਸ ਤੋਂ ਬਾਅਦ ਅਸੀਂ ਕਰਦੇ ਆਪਣੇ ਘਰ ਨੂੰ ਜਾਣ ਦੀ ਤਿਆਰੀ। ਚਲੋ ਮਿਲਦੇ ਹਾਂ ਦੋਸਤੋ ਅੱਗੇ ਰਸਤੇ ਵਿੱਚ। ਚਲੋ ਚੱਲੀਏ ਹੁਣ, ਫ੍ਰੀ ਹੋ ਗਏ? ਚਲੋ ਜੀ। ਸੀਰਤ ਦੀਆਂ ਚੱਪਲਾਂ ਸਭ ਤੋਂ ਸੋਹਣੀਆਂ ਹੈ। ਆਇਆ ਪੁੱਤ ਸੀਰਤ, ਆਇਓ ਚੱਲੀਏ। ਸੋਚਿਆ ਸੀ ਛੋਟਾ ਜਿਹਾ ਬਲੌਗ ਬਣਾਵਾਂਗੇ, ਕਰਦੇ ਕਰਦੇ ਬਲੌਗ ਬਹੁਤ ਲੰਮਾ ਹੋ ਗਿਆ। ਦੋਸਤੋ, ਹੁਣ ਅਸੀਂ ਆ ਚੁੱਕੇ ਹਾਂ ਗੇਟ ਤੋਂ ਬਾਹਰ, ਹਾਜੀ ਰਤਨ ਬਠਿੰਡਾ। ਬਾਹਰ ਵੀ ਬਹੁਤ ਮੇਲਾ ਲੱਗਿਆ ਭਰਿਆ ਪਿਆ, ਤੁਸੀਂ ਦੇਖ ਸਕਦੇ ਹੋ ਬਹੁਤ ਸਟਾਲਾਂ ਲੱਗੀਆਂ ਹੋਈਆਂ ਨੇ ਤੇ ਸਾਡੀਆਂ ਸਾਰੀਆਂ ਸੰਗਤਾਂ ਆ ਚੁੱਕੀਆਂ ਨੇ ਮੇਲੇ 'ਚੋਂ ਬਾਹਰ।
ਆਪਾਂ ਇੱਥੇ ਨਾ ਕੋਲ।
ਤੇ ਅੱਜ ਦੇ ਬਲੌਗ ਦੀ ਸਮਾਪਤੀ। ਚਲੋ ਜੀ, ਅੱਜ ਦਾ ਬਲੌਗ ਇੱਥੇ ਸਮਾਪਤ ਕਰਦੇ ਹਾਂ। Thank you.